ਜੀ ਦੋਸਤੋ, PARAS AYURVEDIC ਚੈਨਲ ਤੇ ਆਪ ਸਭੀ ਦਾ ਸਵਾਗਤ ਹੈ ਜੀ। ਦੋਸਤੋ, ਜੋ ਅਸੀਂ ਕੀ ਇੱਕ ਆਮ ਹੀ ਔਸ਼ਧੀਆਂ ਜਿਹੜੀਆਂ ਅਲੱਗ-ਅਲੱਗ ਪ੍ਰਕਾਰ ਦੀਆਂ ਬਣਾਉਂਦੇ ਹੀ ਰਹਿੰਦੇ ਆ, ਸੋ ਬਹੁਤ ਹੀ ਜ਼ਬਰਦਸਤ ਰਿਜ਼ਲਟ ਹੋਣ ਕਾਰਨ ਕਰਕੇ, ਹੱਥੀਂ ਜਿਹੜੀ ਚੀਜ਼ ਬਣਾਈ ਹੈ ਉਸ ਦੇ ਜ਼ਬਰਨ ਰਿਜ਼ਲਟ ਹੋਣ ਕਾਰਨ ਕਰਕੇ ਸਾਨੂੰ ਇਹ ਚੀਜ਼ਾਂ ਮਜਬੂਰ ਕਰ ਦਿੰਦੀਆਂ ਨੇ ਕਿ ਇਸ ਦੇ ਉੱਪਰ ਜਿਹੜੀ ਆ ਵੱਧ ਤੋਂ ਵੱਧ ਮਿਹਨਤ ਲੱਗੇ ਤੇ ਵੱਧ ਤੋਂ ਵੱਧ ਮਿਹਨਤ ਕਰੀਏ। ਸੋ ਜਿਹੜੇ ਵੀਰ ਭਰਾ ਭੈਣਾਂ ਜਿਹੜੇ ਲੰਮੇ ਸਮੇਂ ਤੋਂ ਧੱਕੇ ਖਾ ਰਹੇ ਨੇ, ਯਾਨੀ ਕਿ ਆਪਣੇ ਇਲਾਜ ਵਿੱਚ ਕਰਵਾਉਣ ਵਿੱਚ ਫੇਲ ਹੋ ਚੁੱਕੇ ਨੇ, ਤੇ ਉਹਨਾਂ ਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿੰਨੀ ਕੁ ਅਸੀਂ ਸੇਵਾ ਕਰ ਸਕਦੇ ਹਾਂ ਤੇ ਉਸ ਹਿਸਾਬ ਨਾਲ ਉਹਨਾਂ ਦੀ ਜਿਹੜੀ ਪ੍ਰੋਬਲਮ ਹੈ ਉਸ ਚੀਜ਼ ਨੂੰ ਅਸੀਂ ਠੀਕ ਕਰ ਸਕੀਏ, ਸੋ ਤਾਂ ਹੀ ਇਹ ਮਿਹਨਤ ਜਿਹੜੀ ਅਸੀਂ ਜਾਰੀ ਰੱਖਦੇ ਹਾਂ। ਸੋ ਦੋਸਤੋ, ਜੋ ਆਪਾਂ ਹੁਣ ਲੱਗੇ ਹਾਂ ਤਿਆਰ ਕਰਨਾ, ਇਹ ਹੈ ਕੁਸਤਾ ਫਲਾਦ। ਕੁਸਤਾ ਫਲਾਦ ਹੈ ਜਿਹੜਾ ਅਸੀਂ ਦੋ ਪ੍ਰਕਾਰ ਦੇ ਵਿੱਚ ਤਿਆਰ ਕਰਾਂਗੇ, ਯਾਨੀ ਕਿ ਇੱਕ ਤਾਂ ਅੱਗ ਦੇ ਨਾਲ, ਇੱਕ ਬਿਨ ਅੱਗ ਤੋਂ। ਇਸੇ ਕੁਸਤੇ ਦੇ ਵਿੱਚੋਂ ਹੀ ਕੁਝ ਜਿਹੜਾ ਵਾ ਕੁਸਤਾ ਜਿਹੜਾ ਅੱਗ ਦੇ ਨਾਲ ਤਿਆਰ ਕਰਾਂਗੇ ਤੇ ਕੁਝ ਜਿਹੜਾ ਹੈ ਅੱਗ ਤੋਂ ਬਿਨਾਂ ਤਿਆਰ ਕਰਾਂਗੇ। ਸੋ ਦੋ ਤਰ੍ਹਾਂ ਦਾ ਜਿਹੜਾ ਕੁਸਤਾ ਹੈ ਆਪਾਂ ਲੋਹੇ ਦਾ ਕੁਸਤਾ ਜਿਹੜਾ ਤਿਆਰ ਕਰਾਂਗੇ। ਸੋ ਇਸ ਦੀ ਜਿਹੜੀ ਪ੍ਰੋਸੈਸ ਹੋਏਗਾ ਸਾਡਾ, ਉਹ ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਜੜੀਆਂ ਬੂਟੀਆਂ ਦੇ ਰਸ, ਮੌਸਮ ਦੇ ਮੁਤਾਬਕ ਜਿਸ ਤਰ੍ਹਾਂ ਜਿਸ ਤਰ੍ਹਾਂ ਮੌਸਮ ਹੋਏਗਾ, ਜੜੀਆਂ ਬੂਟੀਆਂ ਦੇ ਰਸ, ਆਇਰਨ ਵਾਲੀਆਂ ਸਬਜ਼ੀਆਂ ਦੇ ਰਸ, ਪੱਤਿਆਂ ਦੇ ਰਸ, ਜੋ ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਜੜੀ ਬੂਟੀ ਸਾਨੂੰ ਸਮੇਂ ਦੇ ਮੁਤਾਬਕ ਮਿਲੇਗੀ, ਉਸੇ ਤਰੀਕੇ ਦੇ ਨਾਲ ਹੀ ਅਸੀਂ ਇਹਦਾ ਜਿਹੜਾ ਹੈ ਜੜੀਆਂ ਬੂਟੀਆਂ ਦਾ ਰਸ ਹੈ ਜਿਹੜਾ ਉਹ ਪਾਉਂਦੇ ਚੱਲਾਂਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਤਿੰਨ ਸੌ ਗ੍ਰਾਮ ਜਿਹੜਾ ਹੈ ਲੋਹਾ ਲਿਆ ਹੈ, ਲੋਹੇ ਦਾ ਬਰਾਦਾ। ਸੋ ਜੋ ਤੁਸੀਂ ਇਹ ਵੇਖ ਰਹੇ ਜੇ, ਇਹ ਲੋਹੇ ਦਾ ਬਰਾਦਾ ਜੀ, ਇਸ ਨੂੰ ਸ਼ੁੱਧ ਕਰ ਚੁੱਕੇ ਹਾਂ ਜੀ। ਸੋ ਇਸ ਨੂੰ ਲੋਹੇ ਨੂੰ ਚੰਗੀ ਕੁਆਲਿਟੀ ਦਾ ਲੋਹਾ ਲੈ ਕੇ ਤੇ ਇਸ ਨੂੰ ਜਿਹੜਾ ਬਰਾਦਾ ਕਰਤਾ ਹੈ। ਸੋ ਇਸ ਨੂੰ ਬਹੁਤ ਕਾਫੀ ਵਾਰ ਧੋਤਾ ਵੀ ਗਿਆ ਹੈ। ਸੋ ਇਸ ਨੂੰ ਸ਼ੁੱਧ ਦੀ ਵਾਸਤੇ ਲੱਸੀ ਦੇ ਵਿੱਚ ਬੁਝਾਵੇ ਵੀ ਦਿੱਤੇ ਗਏ ਹਨ। ਸੋ ਲੱਸੀ ਦੇ ਵਿੱਚ ਇਸ ਦੇ ਜਿਹੜੇ ਆ ਬੁਝਾਵੇ ਵੀ ਕੋਈ ਕਾਫੀ ਵਾਰ ਜਿਹੜਾ ਪ੍ਰੋਸੈਸ ਇਹਦਾ ਕੀਤਾ ਗਿਆ ਹੈ। ਸੋ ਇਸ ਦੇ ਲੋਹੇ ਦੇ ਜਿਹੜੇ ਔਗਣ ਨੇ ਉਹ ਅਸੀਂ ਸ਼ੁੱਧ ਕਰਕੇ ਬਿਲਕੁਲ ਸ਼ੁੱਧ ਕਰ ਦਿੱਤੇ ਹੈ, ਉਸ ਨੂੰ ਇੱਕ ਲੋਹੇ ਦਾ ਆਇਰਨ ਦਾ ਖਜ਼ਾਨਾ ਬਣਾ ਦਿੱਤਾ ਹੈ। ਸੋ ਦੋਸਤੋ, ਹੁਣ ਆਪਾਂ ਇਹਨੂੰ, ਕਿਉਂਕਿ ਲੰਮਾ ਪ੍ਰੋਸੈਸ ਹੈ, ਲੰਮਾ ਸਮਾਂ ਚੱਲਣਾ ਹੈ, ਸੋ ਇਹ ਜੋ ਲੋਹਾ ਹੈ ਇਹ ਅਸੀਂ ਇਸ ਦੇ ਵਿੱਚ ਆਪਣੇ ਇਸ ਹਾਂਡੀ ਦੇ ਵਿੱਚ ਐਡ ਕਰਾਂਗੇ ਕਿ ਇਹ ਜੋ ਹਾਂਡੀ ਹੈ ਇਸ ਦੇ ਵਿੱਚ ਪਤਾ ਨਹੀਂ ਅਸੀਂ ਕਿੰਨੀ ਕੁ ਵਾਰ ਕੁਸਤਾ ਫਲਾਦ ਜਿਹੜਾ ਬਣਾ ਚੁੱਕੇ ਹਾਂ। ਸੋ ਇਹ ਹਾਂਡੀ ਵੀ ਬਹੁਤ ਪੁਰਾਣੀ ਹੈ। ਸੋ ਇਸ ਦੇ ਵਿੱਚ ਹੀ ਇਸ ਦੇ ਜੜੀਆਂ ਬੂਟੀਆਂ ਦੇ ਜਿਹੜੇ ਰਸ ਆ ਉਹ ਅਸੀਂ ਪਾਉਂਦੇ ਚੱਲਾਂਗੇ। ਸੋ ਇਹ ਕਾਫੀ ਹਾਂਡੀ ਪੁਰਾਣੀ ਹੈ, ਇਸ ਦੇ ਵਿੱਚ ਕੁਸਤਾ ਫਲਾਦ ਹੀ ਬਣਾਇਆ ਜਾਂਦਾ ਹੈ। ਸੋ ਹੋਰ ਵੀ ਕੋਈ ਜੜੀ ਬੂਟੀ ਦਾ ਪ੍ਰੋਸੈਸ ਇਸ ਦੇ ਵਿੱਚ ਨਹੀਂ ਕੀਤਾ ਜਾਂਦਾ ਹੈ। ਸੋ ਜਿੰਨੀ ਵੀ ਇਹ ਪੁਰਾਣੀ ਹਾਂਡੀ ਹੁੰਦੀ ਜਾਏਗੀ, ਉਨੀ ਹੀ ਇਹ ਜ਼ਬਰਦਸਤ ਗੁਣਾਂ ਵਾਲੀ ਆਈਟਮ ਬਣਦੀ ਜਾਏਗੀ। ਸੋ ਇਸ ਦੇ ਵਿੱਚ ਜਿਹੜਾ ਆਪਾਂ ਸ਼ੁੱਧ ਕੀਤਾ ਹੋਇਆ ਲੋਹਾ ਉਹ ਆਪਾਂ ਇਸ ਦੇ ਵਿੱਚ ਐਡ ਕਰ ਦਿੱਤਾ ਹੈ। ਸੋ ਵੇਖੋ ਜੀ, ਲੋਹੇ ਵੀ ਐਸਾ ਸ਼ੁੱਧ ਹੋ ਚੁੱਕਾ ਹੈ ਕਿ ਪੂਰਾ ਹੁਣੇ ਹੀ ਉੜਦਾ ਵੀ ਪਿਆ ਹੈ। ਸੋ ਹੁਣ ਸਭ ਤੋਂ ਪਹਿਲਾਂ ਇਸ ਦੇ ਵਿੱਚ ਅੱਜ ਕੱਲ੍ਹ ਜੰਮੂ ਦਾ ਜੋ ਜਾਮਨੂ ਆ ਉਸ ਦਾ ਮੌਸਮ ਚੱਲਦਾ ਪਿਆ ਹੈ। ਸੋ ਉਸ ਦਾ ਰਸ ਹੈ ਜਿਹੜਾ ਅਸੀਂ ਇਸ ਦੇ ਵਿੱਚ ਐਡ ਕਰਾਂਗੇ। ਸੋ ਜਿਹੜੀ ਚੀਜ਼ ਹੈ ਜਿਹੜੀ ਮੁੜ ਕੇ ਕਾਫੀ ਸਮਾਂ ਸਮੇਂ ਦੇ ਮੁਤਾਬਕ ਮਿਲਦੀ ਹੈ, ਸੋ ਉਹ ਚੀਜ਼ ਜਿਹੜੀ ਹੈ ਨਾਲ ਦੀ ਨਾਲ ਅਸੀਂ ਐਡ ਕਰਦੇ ਚੱਲਾਂਗੇ ਜੀ।
ਸੋ ਸਾਰੀਆਂ ਜਿੰਨੀਆਂ ਵੀ ਐਟਮਾਂ ਹੋਣਗੀਆਂ ਜੀ, ਉਹ ਸਮੇਂ ਦੇ ਮੁਤਾਬਕ ਇਸ ਦੇ ਵਿੱਚ ਜੜੀ ਬੂਟੀ ਜਿਹੜੀ ਅਸੀਂ ਪਾਉਂਦੇ ਚੱਲਾਂਗੇ ਜੀ। ਸੋ ਇਹ ਹੈ ਅਸਲ ਆਯੁਰਵੈਦਿਕ ਦਵਾਈਆਂ ਨੂੰ ਤਿਆਰ ਕਰਨਾ, ਉਹਨਾਂ ਦਾ ਪ੍ਰੋਸੈਸ ਪੂਰਾ ਕਰਨਾ। ਅੱਜ ਕੱਲ੍ਹ YouTube, Facebook ਦੇ ਉੱਪਰ ਬੜੀਆਂ ਤਗੜੀਆਂ ਤਗੜੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ, ਜੋ ਕਿ ਬਹੁਤ ਹੀ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਹਨ, ਕਿਉਂਕਿ ਇਸ ਤਰ੍ਹਾਂ ਕੋਈ ਗੱਲਾਂ ਕਰਨ ਨਾਲ ਕਿਸੇ ਨੂੰ ਨਹੀਂ ਫਾਇਦਾ ਹੁੰਦਾ, ਜਿੰਨਾ ਚਿਰ ਚੀਜ਼ਾਂ ਜਿਹੜੀਆਂ ਜ਼ਬਰਦਸਤ ਤਰੀਕੇ ਦੇ ਨਾਲ ਬਣੀਆਂ ਨਾ ਹੋਣ। ਸੋ ਅੱਜ ਕੱਲ੍ਹ ਦੋ ਚਾਰ ਪੁੜੀਆਂ ਦੇ ਵਿੱਚ ਚਾਲੀ ਚਾਲੀ ਮਿੰਟ ਲਵਾਉਣ ਵਾਲੇ ਵਾਧੂ ਮਿਲ ਜਾਂਦੇ ਹਨ ਫੇਸਬੁੱਕ ਤੇ, ਪਰ ਗੱਲਾਂ ਰਾਹੀਂ ਮਿਲਦੇ ਹਨ, ਉਸ ਤਰ੍ਹਾਂ ਨਹੀਂ ਮਿਲਦੇ। ਧੰਨਵਾਦ ਜੀ।